ਲਓ ਮਾਨਸਾ, ਚੱਕੋ ਫ੍ਰੀ ਝਾੜੂ, ਫੈਕਟਰੀ 'ਚ ਪਹੁੰਚ ਕੇ ਚਾਹ ਤੇ ਝਾੜੂ ਵਾਲੀ ਚਾਹ। ਬਾਬੂ, ਇੰਨੇ ਸਸਤਾ ਸਮਾਨ 100 ਰੁਪਏ ਦੇ ਇਹ ਦੋਨੇ ਦੇਈ ਜਾਂਦਾ, ਇਹ ਕੀ ਚੱਕਰ ਆ?
ਇਹ ਆਪਾਂ ਆਪ ਬਣਾਉਂਦੇ ਜੀ, ਮੈਨੂਫੈਕਚਰਿੰਗ ਹੈ ਆਪਣੀ।
ਅੱਛਾ, ਜੇ ਕਿਸੇ ਨੇ ਹੋਲਸੇਲ 'ਚ ਦੁਕਾਨ ਤੇ ਮੰਗਾਉਣਾ ਹੋਵੇ ਜਾਂ ਕਿ ਮੰਨ ਲਓ ਵੀ ਸਵੇਰੇ ਆਪਣੀਆਂ ਮਾਵਾਂ ਭੈਣਾਂ ਨੂੰ ਸਵੇਰੀ ਲੋੜ ਪੈਂਦੀ ਹੈ ਇਹਨਾਂ ਦੀ ਉੱਠ ਸਾਰ, ਤੁਸੀਂ ਇੰਨਾ ਸਸਤਾ, ਤੁਹਾਨੂੰ ਬਚੂ ਕੀ, ਕਿ ਸਿਰਫ ਬਣਾਉਂਦੇ ਕਰਕੇ ਇੰਨਾ ਸਸਤਾ ਦੇਈ ਜਾਂਦੇ ਹੋ?
ਆਪਾਂ ਆਪ ਬਣਾਉਂਦੇ ਜੀ ਮੈਨੂਫੈਕਚਰ। ਜਿਹੜਾ ਕੋਈ ਆਪਣੇ ਕੋਲ ਇਕੱਠਾ ਮਾਲ ਲੈ ਕੇ ਜਾਊ, ਉਹਨੂੰ ਕੋਈ ਹੋਰ ਵੀ ਮਾੜੀ ਮੋਟੀ ਗੁੰਜਾਇਸ਼ ਕਰਦਾ।
ਹਜੇ ਹੋਰ ਵੀ?
ਹਾਂਜੀ ਹਾਂ।
ਤੇ ਐਂ ਤੁਸੀਂ ਚਾਹ ਜਿਹੜੀ 500 ਰੁਪਏ ਕਿਲੋ ਵਿਕਦੀ ਆ, ਉਹ 300 ਦੀ ਦੇਈ ਜਾਂਦੇ ਹੋ?
ਹਾਂਜੀ ਹਾਂ, ਬਾਜ਼ਾਰ 'ਚ 500-600 ਰੁਪਏ ਨਾਲ ਇਹੋ ਜਿਹੀ ਕੁਆਲਿਟੀ ਨਹੀਂ ਹੈ, ਆਪਾਂ 300 ਰੁਪਏ ਦਿੰਦੇ ਹਾਂ।
ਇੰਨੀ ਹੋ ਵੀ ਤੂੰ ਯਾਰ, ਐਂ ਤਾਂ ਫਿਰ ਲੁੱਟਿਆ ਜਾਏਗਾ ਕਿ ਫੈਕਟਰੀ ਦਾ ਕਰਕੇ ਹੀ ਚੱਕੀ ਜਾਂਦਾ ਕੰਮ?
ਆਪਣਾ ਇਕੱਠਾ ਸਾਰਾ ਪਿੱਛੋਂ ਵਧੀਆ ਸਿਸਟਮ ਹੈ।
ਲਓ ਬਈ, 100 ਰੁਪਏ ਦੇ ਤਾਂ ਦੋਨੇ ਚੀਜ਼ਾਂ ਇਹ, 300 ਰੁਪਏ ਚਾਹ, ਫੈਕਟਰੀ ਲੱਗੀ ਵੀ ਹੈ ਬਾਬੂ ਦੀ। ਜੇ ਕਿਸੇ ਨੇ ਕੰਮ ਤੋਰਨਾ, 20-30 ਹਜ਼ਾਰ ਚ ਤੁਰ ਪੈਂਦਾ?
ਹਾਂਜੀ ਹਾਂ, 20-30।
ਬਾਈ, ਦੁਨੀਆ ਹੈਗੀ ਆ ਬਹੁਤ ਬੇਰੁਜ਼ਗਾਰ, ਜੇ 20,000 ਚ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਫਿਰ ਇਹ ਹੋਲਸੇਲ ਚ ਕੀ ਰੇਟ ਚ ਕਰ ਦੋਗੇ? ਇਦੂੰ ਵੀ ਸਸਤਾ ਹੈ।
ਹਾਂਜੀ ਹਾਂ, 5-7 ਰੁਪਏ ਹੋਰ ਵੀ ਫਰਕ।
ਇਹ ਵੀ ਇੱਕ ਹਿਸਾਬ ਦਾ ਰੁਜ਼ਗਾਰ ਦੇ ਰਹੇ ਹੋ।
ਹਾਂਜੀ ਹਾਂ।
ਤੇ ਬਾਬੂ, ਫਿਰ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਹੋਰ ਸਸਤੀਆਂ ਫੈਕਟਰੀਆਂ 'ਚ ਵੀ ਲੈ ਕੇ ਜਾਵਾਂਗੇ, ਪਰ ਮਾਨਸਾ ਬੱਸ ਸਟੈਂਡ ਕੋਲੇ, ਬੱਸ ਸਟੈਂਡ ਤੋਂ ਜਿਹੜੀ ਤਿੰਨ ਕੋਣੀ ਸੜਕ ਜਾਂਦੀ ਆ, ਉੱਤੇ ਨੰਬਰ ਵੀ ਪਾਵਾਂਗੇ। ਬਾਬੂ ਤੋਂ ਹੀ ਪੁੱਛਣਾ, ਬਾਬੂ ਨੰਬਰ ਕਿੰਨਾ?
9256430000, 9517910555।
ਆ ਮਾਰਦੇ ਕਰਾਂ ਸਾਰੇ ਕੈਮਰਾ, ਕਿਵੇਂ ਬਣਦੇ ਆ, ਕੀ ਚੱਕਰ ਆ। ਝਾੜੂ 100 ਰੁਪਏ ਦੇ ਦੋ ਦਿੰਦਾ ਬਾਬੂ, ਊਂ ਬਾਜ਼ਾਰ ਚੋਂ 170-70 ਰੁਪਏ ਮਿਲਦੇ ਆ ਆਹ ਦੋਨੇ। ਆਹ ਦੇਖ ਕਿਵੇਂ ਬਣਦੇ ਆ, ਸੱਤ ਅੱਠ ਬਾਬੂ ਦੇ ਮੁੰਡੇ ਰੱਖੇ ਹੋਏ ਆ, ਗਾਹਾਂ ਸ਼ੇਰਗੜ੍ਹ ਦਿਖਾ ਦੇ ਵੀ ਇਹ ਕਿਵੇਂ ਬਣਦਾ ਜੁਗਾੜ ਆ। ਬਾਈ ਜਰੂਰ ਪਹੁੰਚੋ, ਨਵੀਆਂ ਵੀਡੀਓ ਲੈ ਕੇ ਫੇਰ ਪੂਰਾ ਸਸਤੇ ਵਾਲਾ ਥਾਂ ਪੰਜਾਬ 'ਚ ਪੂਰੇ ਫੈਕਟਰੀਆਂ 'ਚ ਅਸੀਂ ਮਿਲਦੇ ਹੀ ਰਹਿੰਦੇ ਆ। ਤੇ ਆ ਸ਼ੇਅਰ ਕਰੋ, ਤੇ ਜਿਹਨੇ ਵੀ ਹੁਣ ਸਵੇਰੇ ਇਹਦੀ ਇਹ ਚੀਜ਼ ਦਾ ਤੁਹਾਨੂੰ ਉੱਠਣ ਸਾਰ ਹੀ ਲੋੜ ਪੈਂਦੀ ਆ, ਤਾਂ ਕਰਕੇ ਲੈ ਕੇ ਜਾਓ। ਕੋਈ ਇਹ ਨਹੀਂ ਹੈਗਾ ਵੀ ਤੁਸੀਂ ਜਿਹੜੇ ਸ਼ਹਿਰ 'ਚ ਬੈਠੇ ਹੋ ਉੱਥੋਂ ਲੈਣਾ, ਉਹ ਮਹਿੰਗਾ ਹੈਗਾ। ਮਾਨਸਾ ਆ ਜਾਓ, ਚੰਗਾ ਥੋਕ ਦਾ ਕੰਮ ਸਾਰਾ। ਜਿਹਨੇ ਘਰੇ ਵਰਤਣੀਆਂ ਘਰੇ ਲੈ ਜਾਓ, ਜਿਹਨੇ ਦੁਕਾਨ ਵਾਲੇ ਲੈ ਕੇ ਨੇ ਦੁਕਾਨ ਵਾਲਾ ਲੈ ਜਾਓ। ਧੰਨਵਾਦ ਜੀ।